ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਰੋਮਾਣਾ, ਬਾਈ ਅਵਤਾਰ ਦੇ ਘਰੋਂ ਇੱਕ ਆਪਾਂ ਤੁਹਾਨੂੰ ਵਹਿੜ ਸੱਜਰ ਦਿਖਾ ਰਹੇ ਹਾਂ। ਕਦੋਂ ਸੂਈ ਆ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਤੇ ਮਗਰ ਬੱਚਾ ਕੀ ਆ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਥਣਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਸੋਹਣਾ ਹਵਾਨਾ ਹੈ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਅਵਤਾਰ, ਕੀ ਹਾਲ ਚਾਲ ਆ?
ਠੀਕ ਆ ਜੀ ਡਾਕਟਰ ਸਾਹਿਬ।
ਠੀਕ ਹੈ ਸਿਹਤਾਂ?
ਹਾਂਜੀ ਵਧੀਆ।
ਵਹਿੜ ਦਾ ਸੂਆ?
ਸੂਆ ਦੂਜਾ ਜੀ।
ਦੂਜਾ ਸੂਆ ਸੂਈ ਆ।
ਹਾਂਜੀ, ਇਹ ਕੱਲ੍ਹ ਸੂਈ ਹੈ ਜੀ ਹੱਥ ਨੂੰ।
ਕਦੋਂ ਕਦੀ ਸੂਈ ਆ ਇਹ? ਕੱਲ੍ਹ ਹੱਥ ਨੇ। ਜੇਰ ਪੈ ਗਈ?
ਹਾਂ ਕੱਲ੍ਹ। ਹਾਂ, ਜੇਰ ਪੈ ਗਈ।
ਜੇਰ ਮਿੱਤਰੋ ਪੈ ਗਈ ਆ ਕੱਲ੍ਹ।
ਮਗਰ ਵੱਛੀ ਆ, ਦੂਜਾ ਸੂਆ, ਠੰਡੀ ਸੀਲ ਆ, ਕੋਈ ਗੱਲਬਾਤ ਨਹੀਂ ਉਹੋ ਜੀ, ਠੀਕ ਆ।
ਹਾਂਜੀ, ਠੀਕ ਹੈ, ਓਕੇ।
ਹਾਂ ਚੱਲ ਪੁੱਤ,
ਥਾਲੇ ਵਿੱਚ ਫੇਰ ਆਪਾਂ ਕਹਿਣਾ ਪੂਰੀ ਮਿੱਤਰੋ ਸਾਫ਼ ਆ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ।
ਫਿਕਸ ਹਵਾਨੇ ਦੀ ਹੈ ਜੀ।
ਹਾਂਜੀ, ਤੇ ਤੋਰੋ ਜੀ ਇੱਕ ਵਾਰੀ।
ਹੂੰ
ਮਗਰ ਵੱਛੀ ਆ, ਰੰਗ ਮਿੱਤਰੋ ਵੱਛੀ ਦਾ ਤੁਸੀਂ ਦੇਖ ਸਕਦੇ ਬਹੁਤ ਸੋਹਣਾ, ਠੰਡੀ ਸੀਲ ਵੀ ਮਿੱਤਰੋ ਫੁੱਲ ਆ।
ਠੰਡੀ ਠੁੰਡੀ ਤਾਂ ਬਹੁਤ ਆ ਲੈ ਡਾਕਟਰ,
ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਧਾਰ ਮਾਰਨੀ ਆ ਤਾਂ ਮਾਰਦੇ ਨੇ।
ਚਲੋ ਕੋਈ ਨਹੀਂ, ਤਾਂ ਅਗਲੇ ਨੇ ਆਪਣੀ ਤਸੱਲੀ ਕਰਨੀ ਆ।
ਹੂੰ ਲਓ ਜੀ,
ਤੇ ਹਾਂ, ਤੋਰੋ ਜੀ ਇੱਕ ਵਾਰੀ। ਸੋ ਫੇਰ ਆਪਾਂ ਕਹਿਣਾ ਵੀ ਕੱਲ੍ਹ ਬਾਈ ਕਹਿੰਦਾ ਵੀ ਸੂਈ ਆ, ਮਗਰ ਵੱਛੀ ਆ, ਜੇਰ ਪੈ ਚੁੱਕੀ ਆ, ਕੱਦ ਕਾਠ ਮਿੱਤਰੋ ਠੀਕ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ।
ਕੱਦ ਕਾਠ ਵੱਧ ਗਏ ਜੀ।
ਹਾਂ ਠੀਕ ਆ, ਵਧੀਆ।
ਹਾਂ, ਰਾਜੀ ਵੀ ਪੂਰੀ ਐ ਨਹੀਂ ਵੀ ਲਿੱਸੀ ਆ।
ਹਾਂ, ਚੰਗੀ ਸਮੀ ਵੀ ਹੈ।
ਹਾਂ,
ਸੋ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਤੇ ਹਾਂਜੀ, ਰੇਟ ਕੀ ਕਰਤਾ ਜੀ ਫਿਰ ਆਪਾਂ ਇਹਦਾ?
ਰੇਟ ਜੀ ਬਾਹਲਾ ਨਹੀਂ ਕਰਨਾ ਆਪਾਂ, ਮੁੜ ਕੇ ਲੋਕ ਮੱਥਾ ਮਾਰੀ ਜਾਂਦੇ ਆ।
ਹਾਂਜੀ ਹਾਂਜੀ,
ਪੈਂਹਠ ਹਜ਼ਾਰ ਦੀ ਦੇ ਦੇਣੀ।
ਓਕੇ। ਤੇ ਫੋਨ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ।
ਹਾਂਜੀ, ਚੁਰਾਨਵੇਂ ਛੇ ਤਰਤਾਲੀ ਤੇ ਬਾਰਾਂ ਇੱਕ ਅਠੱਤੀ ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਮਗਰ ਵੱਛੀ ਆ, ਕੱਲ੍ਹ ਸੂਈ ਆ, ਜੇਰ ਕੰਪਲੀਟ ਹੈ।
ਹਾਂ, ਜੇਰ ਪੈ ਗਈ, ਜੇਰ ਦੀ ਵੀਡੀਓ ਆਪਣੇ ਕੋਲੇ ਆ, ਉਹੋ ਜੀ ਕੋਈ ਗੱਲ ਨਹੀਂ, ਠੀਕ ਆ।
ਓਕੇ, ਧੰਨਵਾਦ ਜੀ, ਧੰਨਵਾਦ।
ਹਾਂ।